ਇਹਦੇ ਸ਼ੈਂਪੀ ਦੀ ਗੱਡੀ ਵੀ ਲੱਗੀ ਪਈ TVS ਵਾਲਿਆਂ ਦੀ, ਕਰੋ ਚੈੱਕ।
ਬੜੀ ਠੀਕ ਹੈ, ਘੈਂਟ।
ਇਹ ਆਪਾਂ ਨੂੰ ਪੈਣੀ ਆ 1 ਲੱਖ ਦੀ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ 9:30, 10 ਦਾ। ਹਾਂਜੀ, ਖੇਡੀਆਂ ਮੀਡੀਆਂ ਐ ਐ ਰੋਟੀ ਖਾ ਲਈਏ? ਖਵਾਈ ਰੋਟੀ ਇਹਨੂੰ? ਰੋਟੀ ਖਾ ਲਈ ਫਤਿਹ ਨੇ ਸਵੇਰੇ ਸਵੇਰੇ ਉੱਠ ਕੇ। ਚਲੋ, ਮੈਂ ਚੱਲਿਆ ਕੰਮ ਤੇ। ਚਲੋ ਠੀਕ ਆ, ਫਿਰ ਮਿਲਦੇ ਤੁਹਾਨੂੰ ਆਣ ਕੇ। ਚੰਗਾ, ਮਿਲਦੇ ਫਿਰ ਆਣ ਕੇ। ਟਾਈਮ ਲੱਗਣਾ, ਲਾਤਾ ਬਸ, ਕਰਤਾ ਖਰਾਬ ਕੇ।
ਆਹ ਲੱਥਣ ਡਿਆ ਕਿੱਡਾ ਸੋਹਣਾ।
ਖਰਾਬ ਜਿਹਾ ਹੋ ਜਾਂਦਾ ਹੁਣ। ਕਾਗਜ਼ ਵਾਲੇ ਵਾਲਪੇਪਰਾਂ ਤੇ ਪੀਲੇ ਪੈਣੇ ਸ਼ੁਰੂ ਹੋ ਗਏ, ਹੋਰ ਹੀ ਤਰ੍ਹਾਂ ਦਾ ਹੋ ਗਿਆ।
ਓਦਾਂ ਸਲਾਬ ਜਿਹੀ ਲੱਗਣ ਡਈ, ਮੈਂ ਕਿਹਾ ਲਾ ਹੀ ਦਿੰਦੇ ਆ।
ਨਾ ਤਾਂ ਫਿਰ ਮੈਂ ਚੱਲਿਆ। ਚੰਗਾ ਫਿਰ, ਬਾਏ ਬਾਏ, ਮਿਲਦੇ ਆ ਫਿਰ, ਬਾਏ। ਇਹ ਫੁਹਾਰਾ ਚੌਂਕ ਦਾ ਗੇਟ ਕਰੋ ਚੈੱਕ। ਅਭੀ ਆਹ ਸਕੂਟਰੀਆਂ ਤਿੰਨ 125 ਸੀਸੀ, ਇਹ ਆਪਾਂ ਦੇਖਣ ਵਾਸਤੇ ਆਏ। ਤੇ ਇੱਧਰ ਬਾਈਕਾਂ ਲੱਗੀਆਂ। ਲੈ ਵੀ ਆ ਬਾਈਕ ਕਰੋ ਚੈੱਕ, ਕਿੰਨੀ ਘੈਂਟ ਆ। ਸਾਇਲੈਂਟ ਜੀ ਹੈ ਨਾ ਬਾਬਾ?
ਬੁਲਟ ਵਾਂਗਰ ਦੀ ਆਵਾਜ਼ ਕਰਦੀ ਬੰਦ।
ਅੱਗੇ ਲੁੱਕ ਕਰੋ ਚੈੱਕ। ਇਹ ਆਪਾਂ ਨੂੰ ਪੈਣੀ ਆ 1 ਲੱਖ ਦੀ, ਭਾਜੀ ਹੁਣੀ ਕਹਿਣ ਡਏ। 125 ਸੀਸੀ ਹੈ। ਇਹਦੇ ਸ਼ੈਂਪੀ ਦੀ ਗੱਡੀ ਵੀ ਲੱਗੀ ਪਈ TVS ਵਾਲਿਆਂ ਦੀ, ਕਰੋ ਚੈੱਕ।
ਬੜੀ ਠੀਕ ਹੈ, ਘੈਂਟ।
ਲੈ ਵੀ ਰੋਹ ਲੱਗੇ ਪੀਣ, ਖਲੋਤੇ ਆ ਕਾਨਵਾ ਰੋਡ ਤੇ। ਪਾ ਦੋ ਬਾਈ ਗਲਾਸ ਕਾਲਾ। ਹਾਂ,
ਆ ਲੈ ਜੀ।
Thank you ਯਾਰ। ਆ ਜਾਓ ਜੀ, ਆ ਜਾਓ ਜੀ ਭਾਈ ਸਾਹਿਬ, ਆ ਜਾਓ ਜੀ, ਆ ਜਾਓ ਜੀ।
ਆਹ ਦੇਣੀ ਸੀ ਇਹਨੇ ਪੰਜਾਬੀ ਸਾਰੀ।
ਅੱਛਾ ਚਲ। ਲੈ ਵੀ ਕੰਮ ਤੋਂ ਆਉਂਦੇ ਆਉਂਦੇ ਆਪਾਂ ਬਾਈਕ ਵੇਖ ਕੇ ਆਏ ਆ। ਬਾਈਕ ਬਹੁਤ ਹੀ ਵਧੀਆ ਸੀ TVS ਵਾਲੇ ਏਜੰਸੀ 'ਚ।
ਰੇਟ ਤੇ ਥੋੜ੍ਹਾ ਉਹਨਾਂ ਨੇ ਜ਼ਿਆਦਾ ਦੱਸਿਆ ਹੋਇਆ। ਮੋਟਰਸਾਈਕਲ ਤੇ ਵਧੀਆ ਹੈ। ਫਤਿਹ ਨੂੰ ਦਵਾਂਗੇ ਲਿਆ ਕੇ, ਫਤਿਹ ਨੂੰ ਲਿਆ ਕੇ ਦਵਾਂਗੇ। ਕਿਉਂ ਫਤਿਹ? ਫਤਿਹ, ਇੱਧਰ ਤੇ ਵੇਖ। ਨਹੀਂ, ਇਹ ਤੇ ਪਰਵਾਹ ਹੀ ਨਹੀਂ ਕਰਨ ਡਿਆ। ਮੋਟਰਸਾਈਕਲ ਲਿਆਈਏ ਨਵਾਂ? ਨਹੀਂ, ਨਹੀਂ ਅਜੇ। ਫਤਿਹ ਕਹਿੰਦਾ ਅਜੇ ਨਹੀਂ ਲਿਆਉਣਾ, ਰਹਿਣ ਦਿਓ ਅਜੇ।
ਹਾਂਜੀ, ਹੁਣ ਚਾਹ ਆ ਗਈ ਏ ਤੇ ਹੁਣ ਬਸ ਕਿ ਮੈਨੂੰ ਫਟਾਫਟ ਮੈਂ ਵੇਖ ਲਾਂ ਤੇ ਨਾਲ ਆ ਵੇਸਣ ਲਿਆਂਦਾ ਤੇ ਇਹਦਾ ਇਰਾਦਾ ਚੀਜ਼ੀ ਆ ਗਈ, ਕੋਈ ਵੀ ਚੀਜ਼ੀ ਆ ਬਸ। ਉਸੇ ਵੇਲੇ ਸ਼ੈਤਾਨੀਆਂ ਸਟਾਰਟ।
ਫਤਿਹ ਨੇ ਰੋਟੀ ਖਾ ਲਈ ਆ? ਨਹੀਂ ਖਾਧੀ? ਲਿਆਓ ਹਾਂ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਹਾਂ ਫਤਿਹ, ਦੇ ਦਿਓ, ਦੇ ਦਿਓ, ਮੈਨੂੰ ਦੇ ਦਿਓ। ਹਾਂ, ਮੈਂ ਲੈ ਜਾਂ। ਵੱਜਦਾ ਵੀ ਫਤਿਹ, ਵੱਜਦਾ ਆ, ਬਟਨ ਲੱਗਾ ਪੁੱਤ। ਜੀ, ਕਿਵੇਂ ਆ ਸਾਰੇ? ਠੀਕ ਠਾਕ, ਵਧੀਆ। ਸਵੇਰੇ ਅਸੀਂ ਜਾ ਰਹੇ ਆਧਾਰ ਕਾਰਡ ਬਣਾਉਣ ਵਾਸਤੇ। ਆਧਾਰ ਕਾਰਡ ਮਤਲਬ ਬਣਿਆ ਪਿਆ ਵਾ, ਪਰ ਉਹਦਾ ਐਡਰੈਸ ਨਹੀਂ ਚੇਂਜ ਹੋਇਆ ਬੜੇ ਚਿਰ ਦਾ।
ਉਹ ਵੇਲਾ ਸਾਰੇ ਵੇਖਣ ਡੇ
ਆਪਣਾ ਚੇਂਜ ਹੋ ਗਿਆ, ਕਿਰਨ ਦਾ ਨਹੀਂ ਹੋਣ ਡਿਆ ਚੇਂਜ। ਇਹ ਚੱਲੇ ਆ।
ਉਹ ਫਿਰ ਸਾਰੇ ਕਹਿਣ ਡੇ ਹੁਣ ਫਤਿਹ ਰੋਣ ਡਿਆ।
ਰਿਜੈਕਟ ਹੋ ਜਾਂਦਾ ਹਰ ਵਾਰੀ, ਪਤਾ ਨਹੀਂ ਕੀ ਗੱਲ ਹੈ। ਮੈਂ ਕਿਹਾ ਚਲੋ ਹੁਣ ਸੇਵਾ ਕੇਂਦਰ ਜਾਂਦੇ ਹਾਂ ਅੱਜ। ਤੇ ਟਾਈਮ ਹੋ ਗਿਆ 9:30 ਦਾ, ਕਿਉਂਕਿ 9, 9:30 ਵਜੇ ਆਉਂਦੇ ਨੇ ਉਹ।
ਸਾਰੇ ਕਹਿੰਦੇ, ਸਾਰੇ ਕਹਿਣ, ਸਾਰੇ ਕਹਿੰਦੇ ਫਤਿਹ ਰੋਣ ਡਿਆ।
ਤੇ ਪੰਜ ਛੇ ਵਾਰੀ ਅਪਲਾਈ ਕੀਤਾ ਸੀ, ਪਰ ਰਿਜੈਕਟ ਹੋ ਗਿਆ ਫਿਰ।
ਆਹੋ ਆਹੋ ਆਹੋ।
ਤੇ ਮੈਂ ਕਿਹਾ ਚਲੋ ਫਿਰ ਚੱਲਦੇ ਹਾਂ, ਕਿਉਂਕਿ ਡਾਕੂਮੈਂਟ ਪੂਰੇ ਨਾ ਹੋਣ ਤੇ ਫਿਰ ਕਿਸੇ ਪਾਸੇ ਗੱਲ ਵੀ ਨਹੀਂ ਚੱਲਦੀ।
ਮੰਮਾ।
ਚਲੋ ਚਲੋ, ਉੱਠ ਗਿਆ। ਹਾਂਜੀ, ਬੈਠੇ ਜੇ? ਸਵੇਰੇ ਬੱਦਲ ਬਹੁਤ ਹੋਇਆ ਸੀ, ਮੀਂਹ ਵੀ ਆਉਣ ਡਿਆ ਥੋੜ੍ਹਾ ਥੋੜ੍ਹਾ, ਪਰ ਹੁਣ ਥੋੜ੍ਹਾ ਸੈੱਟ ਹੋ ਗਿਆ ਕੰਮ। ਪਹਿਲਾਂ ਆਪਾਂ ਚੱਲੇ ਸੀ ਮੋਟਰਸਾਈਕਲ ਤੇ, ਮੈਂ ਕਿਹਾ ਚੱਲ ਜਾਂਦੇ ਆ। ਫਿਰ ਮੈਂ ਕਿਹਾ ਚਲੋ ਲਾਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਆ। ਹਾਂਜੀ, ਕੀ ਕਹਿਣ ਡੇ ਜੀ? ਕੀ ਦੱਸੋ? ਲੈ ਵੀ ਗੁਰਦਾਸਪੁਰ ਰੋਡ ਸੇਵਾ ਕੇਂਦਰ ਆਪਾਂ ਆਏ ਸੀ, ਹੋ ਗਿਆ ਕੰਪਲੀਟ ਕੰਮ। ਕਹਿੰਦੇ 20 ਕੁ ਦਿਨਾਂ ਬਾਅਦ ਫੇਰ ਆਇਓ। ਚਲੋ ਚੱਲੀਏ ਹੁਣ।
ਇਹ ਵੀ ਜ਼ਰੂਰੀ ਜਿਹੜਾ ਹੋ ਗਿਆ ਕੰਮ। ਕਿਉਂ ਵੀ? ਇਹ ਤਾਂ ਬਾਹਰੋਂ ਪਤਾ ਕਰਨ ਡਿਆ, ਪਹਿਲਾਂ ਕਹਿੰਦੇ ਆਧਾਰ ਕਾਰਡ ਤੁਹਾਡਾ ਨਾ ਅਪਡੇਟ ਨਹੀਂ ਹੈਗਾ, ਪਹਿਲਾਂ ਅਪਡੇਟ ਕਰਾਓ, ਉਸ ਤੋਂ ਬਾਅਦ ਐਡਰੈਸ ਚੇਂਜ ਹੋਣਾ। ਚਲੋ ਇਦਾਂ ਹੀ ਆ। ਆਪਾਂ ਸਿੱਧਾ ਐਡਰੈਸ ਚੇਂਜ ਕਰਦੇ ਪਏ ਸੀ, ਚਾਰ ਪੰਜ ਵਾਰੀ ਅਪਲਾਈ ਕੀਤਾ, ਰਿਜੈਕਟ ਹੋ ਗਿਆ। ਤੇ ਉਹ ਹੁਣ ਉਹ ਵੀਰ ਨੇ ਵਧੀਆ ਗਾਈਡ ਕੀਤਾ, ਕਹਿੰਦਾ ਪਹਿਲਾਂ ਕਰੋ ਅਪਡੇਟ ਕਰਾਓ, ਉਸ ਤੋਂ ਬਾਅਦ ਇਹ ਆਂਦਾ ਕਾਫੀ ਟਾਈਮ ਦਾ ਕਰਵਾਇਆ, ਉਹ ਹੋ ਹੀ ਗਏ 3-4 ਸਾਲ, ਵੈਸੇ 4 ਕੁ ਸਾਲ ਹੋ ਗਏ ਤੇ ਉਹਨਾਂ ਦਾ ਕਰਵਾਇਆ ਨਹੀਂ। ਚਲੋ ਕੋਈ ਨਹੀਂ ਹੁਣ। ਲਓ ਜੀ, ਆਧਾਰ ਕਾਰਡ ਦਾ ਕੰਮ ਹੋ ਗਿਆ ਤੇ ਹੁਣ ਆਪਾਂ ਕਿਹਾ ਚਲੋ ਗੁਰਦੁਆਰਾ ਸਾਹਿਬ ਆਉਂਦੇ ਲਾਗੇ ਘੁੰਮਣੀ ਜਾ ਰਹੇ ਆ, ਛੋਟੇ ਘੁੰਮਣੀ। ਕਿਉਂ ਫਤਿਹ?
ਫਤਿਹ ਅੱਜ ਟਾਈਮ ਦਾ ਉੱਠਿਆ ਵਾ।
ਫਤਿਹ ਉੱਠਿਆ 6:30 ਵਜੇ ਤੱਕ ਤੇ ਹਨਾ।
ਆਹੋ, 6-7 ਵਜੇ ਦਾ ਉੱਠਿਆ ਤੇ ਕਹਿੰਦਾ ਚੱਲ ਅੱਜ ਮੇਰੀ ਮੰਮਾ ਨੇ ਜਾਣਾ ਆਧਾਰ ਕਾਰਡ ਬਣਾਉਣ, ਤੇ ਚੱਲ ਟਾਈਮ ਨਾਲ ਹੀ ਉੱਠ ਜਾਣਾ।
ਸਹੀ ਗੱਲ, ਇਦਾਂ ਹੀ ਆ ਗਏ। ਲੈ ਵੀ ਪਹੁੰਚ ਗਏ ਗੁਰਦੁਆਰਾ ਸਾਹਿਬ। ਚਲੋ ਜੀ। ਕਿੱਥੇ ਮੁਸ਼ਕਲ ਆਉਣ ਡਈ ਆ? ਫਤਿਹ ਆ ਜਾਓ। ਇਹਦਾ ਕਿੱਥੇ ਆ ਉਹ ਸਿਰ ਤੇ ਬੰਨਣ ਵਾਲੀ ਪਟਕੀ ਜੀ ਇਹਦੀ? ਬੰਦ ਨਹੀਂ ਪਟਕੀ ਕਰਨ।
ਇਹਦੇ ਆਈ ਚੱਲ।
ਫਤਿਹ, ਬਤਖ ਵੇਖੋ, ਬਤਖ ਕਿੱਧਰ? ਉਹ ਵੇਖੋ। ਆ ਜਾਓ, ਪੰਜ ਇਸ਼ਨਾਨ ਕਰੀਏ, ਆ ਜਾਓ।
ਅਸੀਂ ਚੱਲੇ ਫਿਰ, ਅਸੀਂ ਚੱਲੇ ਫਿਰ।
ਆ ਜਾ, ਆ ਜਾ। ਹਾਂ, ਚਲੋ ਚਲੋ,
ਜੀ।
ਆ ਜਾਓ, ਆ ਜਾਓ, ਤੁਰ ਕੇ ਆਓ।
ਹੌਲੀ ਹੌਲੀ ਚੱਲਣਾ, ਨਹੀਂ ਤਾਂ ਭੱਜਦਾ।
ਵਾਹਿਗੁਰੂ। ਆ ਜਾਓ, ਆ ਜਾਓ, ਹਾਂ ਤੁਰ ਕੇ ਆਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਗਾਂਹ ਆ ਜਾਓ। ਵਾਹ, ਪ੍ਰਸ਼ਾਦ ਖਾ ਲਓ, ਆ ਜਾਓ, ਪ੍ਰਸ਼ਾਦ ਲੈ ਲਓ, ਆ ਜਾਓ।
ਆਜੋ।
ਲੱਸੀ ਲੈਂਦੀ, ਉਹਨੂੰ ਪਿਆ ਦੇ ਘੁੱਟ। ਲੈ ਵੀ ਹੁਣ ਆਏ ਆ ਬੌਲੀ ਸਾਹਿਬ, ਗੁਰਦੁਆਰਾ ਬੌਲੀ ਸਾਹਿਬ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹਜ਼ਾਰਾ ਸਿੰਘ ਜੀ ਬਚਨ ਕਰਦੇ ਸਨ ਕਿ ਬਾਬਾ ਨਾਨਕ ਨਿੱਕੇ ਘੁੰਮਣੀ ਆਇਆ। ਗੁਰਦੁਆਰਾ ਬੋਹੜੀ ਸਾਹਿਬ। ਵਾਹ ਵਾਹ। ਬਾਬਾ ਹਜ਼ਾਰਾ ਸਿੰਘ ਦੀਆਂ ਫੋਟੋਆਂ ਲੱਗੀਆਂ ਪੁਰਾਤਨ ਪੁਰਾਣੀਆਂ। ਸੰਤ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਸ਼ਿਵ ਸਿੰਘ ਜੀ। ਵਾਹ। ਲੈ ਵੀ ਚੱਲੇ ਆ ਹੁਣ। ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਫਤਿਹ ਨੂੰ, ਕਿੱਡਾ ਵੱਡਾ ਲੱਡੂ ਏ। ਮੈਂ ਧਿਆਨ ਨਾਲ ਫੋਟੋ ਖਿੱਚ ਲਈ। ਇੱਧਰ ਇੱਕ ਦੋ ਫੋਟੋਆਂ ਸ਼ੂਟ ਕਰ ਲਈਆਂ ਇੱਧਰ ਆਪਾਂ। ਇੱਥੇ ਆ ਵਿਊ ਜਿਹਾ ਬੜਾ ਘੈਂਟ ਸੀ, ਆ ਲੱਗਾ ਸੀ ਤੋਰੀਆ ਜਿਹਾ ਲੱਗਾ ਬੜਾ ਵਧੀਆ। ਚਲੋ ਚਲੋ ਚਲੋ, ਚਲੀ ਚਲੋ ਚਲੀ।